ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਇੱਕ ਬੱਚੇ ਤੋਂ ਬਿਨਾਂ ਤੇ ਦੋ ਬੱਚੇ ਵਾਲੀਆਂ। ਤੇ ਪੰਨੂ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ। ਬੋਰਡ ਵੀਰ ਨੇ ਨਵਾਂ ਲਿਆ ਕੇ ਲਾਤਾ ਵਾ, ਪੰਨੂ ਡੇਅਰੀ ਫਾਰਮ ਜਿਹੜਾ ਨਾਂ ਰੱਖਤਾ ਵਾ, ਤੇ ਫੋਟੋਆਂ ਦੋ ਲਾਤੀਆਂ ਆਪਣੀਆਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ
ਇਹ ਬੜਾ ਬੋਰਡ ਬੋਰਡ ਨਵਾਂ ਬਣਾ ਕੇ ਲਾਤਾ ਜੀ।
ਹਾਂਜੀ ਵੀਰ ਜੀ, ਉਹ ਨਾ ਵੀਰ ਭਰਾ ਬਾਪੂ ਵਾਲੇ ਨੰਬਰ ਮੰਗ ਰਹੇ ਤੇ ਬਾਪੂ ਨੂੰ ਚਾਚਾ ਮੈਂ ਬੋਰਡ ਹੀ ਬਣਾ ਕੇ ਇੱਥੇ ਲਾਤਾ, ਇੱਕ ਵੀਰ ਦੀ ਨਾਲ ਨਿਸ਼ਾਨੀ ਲਾਈ ਫੋਟੋ ਦੀ ਯਾਦਗਿਰੀ।
ਅੱਛਾ, ਠੀਕ ਠੀਕ ਆ।
ਹਾਂਜੀ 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 ਭਾਜੀ, ਜਿਹੜਾ ਵੀਰ ਵੀਰ ਹੀ ਰਹਿਣਾ ਸੀ ਜਿੱਦਾਂ ਮਰਜ਼ੀ ਆ।
ਆਹੋ ਚਲੋ, ਇਹ ਵੀ ਚੀਜ਼ਾਂ ਜ਼ਰੂਰੀ ਆ। ਹਾਂਜੀ ਹਾਂਜੀ।
ਹਾਂਜੀ, ਨਹੀਂ ਭੁੱਲਦਾ ਵੱਡੇ ਭਾਜੀ, ਹੁਣ ਕੀ ਕਰ ਸਕਦੇ ਆ।
ਆ ਨਹੀਂ, ਉਹ ਤੇ ਜਿਹੜਾ ਮੈਂਬਰ ਹੋਵੇ ਘਰ ਦਾ ਕਿੱਥੋਂ ਭੁੱਲਿਆ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਹਾਂਜੀ, ਚਲੋ ਨਾਮ ਦੱਸ ਦਿਓ।
ਹਾਂਜੀ, ਨਾਮ ਮੇਰਾ ਵੀਰ ਜੀ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਹਾਂਜੀ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ, ਰਈਆ ਚਾਰ ਬਿਆਸ ਸੱਤ, ਬਾਬਾ ਬਕਾਲਾ ਸੱਤ ਮੇਨ ਰੋਡ ਤੋਂ ਇੱਕ ਕਿਲੋਮੀਟਰ, ਸਰਕਾਰੀ ਸਕੂਲ ਲਾਗੇ ਠੇਕੇ ਲਾਗੇ ਦੋ ਨੰਬਰ ਆਪਣੀ ਗਲੀ ਜੀ।
ਠੀਕ ਹੈ ਜੀ।
ਹਾਂਜੀ,
ਤੇ ਫੋਨ ਨੰਬਰ ਬੋਲਦਾ।
ਫੋਨ ਨੰਬਰ ਆ ਵੀ ਭਾਈ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ ਜੀ।
ਠੀਕ ਆ।
ਹਾਂਜੀ
ਤੇ ਸ਼ੁਰੂਆਤ ਫਿਰ ਇੱਥੋਂ ਹੀ ਕਰ ਲਈਏ ਆਪਾਂ,
ਹਾਂਜੀ ਵੀਰ ਜੀ,
ਦੱਸ ਦਈਏ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਵੈੜ ਸੂਈ ਆ, ਸਵੇਰੇ ਸੱਤ ਵਜੇ ਦੀ ਚਵਾਈ, ਕੋਈ ਵੀਰ ਮੰਨੇ ਜਾਂ ਨਾ ਮੰਨੇ, ਠੀਕ ਆ।
ਹਾਂਜੀ। ਅੱਛਾ,
ਚੌਦਾਂ ਕਿਲੋ ਦੁੱਧ ਹੋਊਗਾ, ਗਰੰਟੀ ਤੇਰਾਂ ਲੀਟਰ ਦੀ ਦੇਵਾਂਗੇ ਆਪਾਂ।
ਇਹ ਆ ਕਿ ਇੱਥੇ ਦੁੱਧ ਪੂਰਾ ਹੋਵੇ ਤੇ।
ਸਾਡੇ ਘਰ ਕੋਈ ਵੀ ਟਾਈਮ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਕੱਢਦੇ ਤੇ ਗਾਂ ਲੈ ਜੇ, ਨਹੀਂ ਤੇ ਰਹਿਣ ਤੇ। ਗਰਮੀ ਬਹੁਤ ਵੀ ਭਾਜੀ ਪੈਣ ਦੀ, ਤੁਹਾਨੂੰ ਵੀ ਪਤਾ ਵਾ।
ਹਾਂਜੀ ਹਾਂਜੀ।
ਹਾਂਜੀ, ਮਗਰ ਵੀ ਭਾਜੀ ਵੱਛੀ ਆ, ਸੂਈ ਨੂੰ ਅੱਜ ਪੰਦਰਾਂ ਦਿਨ ਹੋਏ ਸਾਰੇ।
ਤੇ ਮਗਰ ਵੱਛੀ। ਠੀਕ ਆ, ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਹਾਂਜੀ,
ਦੁੱਧ ਤੇਰਾਂ ਚੌਦਾਂ ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ।
ਇਹ ਤੇ ਵੀ ਭਾਜੀ ਕੋਈ ਵੀਰ ਭਰਾ ਚੰਗੀ ਸਾਂਭੂਗਾ, ਦੁੱਧ ਪੰਦਰਾਂ ਕਿਲੋ ਹੀ ਵੱਛੀ ਪਾ ਦੂਗੀ।
ਹਾਂਜੀ, ਠੀਕ ਹੈ।
ਹਾਂਜੀ,
ਚਵਾਈ ਜਿਹੜੀ ਸਵੇਰੇ ਇਹਦੀ ਕਹਿੰਦੇ ਸੀ ਕਿ
ਚਵਾਈ ਇੱਕ ਨੰਬਰ ਹੋ ਗਿਆ ਵੀ ਭਾਜੀ।
ਲੇਟ ਹੋਈ ਆ ਥੋੜੀ। ਇਹ ਟਾਈਮ ਦੁਪਹਿਰ ਦਾ ਵਾ ਜਿਹੜੀ ਵੀਡੀਓ ਬਣਾਉਂਦਾ ਵਾ। ਆਜੋ ਲੈ ਆਓ।
ਓਏ ਇੱਧਰ ਵੇਖੋ ਬਰਾ ਵੀ ਭਾਜੀ, ਇਹ ਫਰਿੱਜਾਂ ਜਿਹੜੀਆਂ ਬਟਾਲ ਤੋਂ ਮਿਲਦੀਆਂ ਵਾ। ਆ ਵੇਖ ਲਓ, ਗਾੜੀਆਂ ਵੀ ਛੱਡਤੀ ਆਪਾਂ, ਇਹ ਨਾ ਕੋ ਵੀਰ ਭਰਾ ਕਵੇ ਵਿਖਾਲ ਦੋ ਐਦਾਂ ਹੀ।
ਠੀਕ ਆ, ਠੀਕ ਆ। ਆਜੋ ਲੈ ਆਓ, ਲੈ ਆਓ ਫਿਰ।
ਓਏ ਵੱਡੀ ਵੱਛੀ ਆ ਵੀ ਭਾਜੀ।
ਠੀਕ ਆ।
ਹਾਂਜੀ,
ਬਾਕੀ ਖੜਨੀ ਤੁਸੀਂ ਆਪਣੀ ਸਮਝਣਾ ਵਾ, ਆਪਣੀ ਚਵਾਈ ਕਰਕੇ। ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ। ਕਿਸੇ ਵੀ ਨੂੰ ਚੰਗੀ ਲੱਗਦੀ ਆ ਤੇ ਆਪਣੀ ਲੈ ਜੇ, ਨਹੀਂ ਤੇ ਇੱਥੇ ਹੀ ਰਹਿਣ ਦੇ, ਆਪਣੀ ਸਾਈ ਵਾਪਸ ਲੈ ਜੇ। ਆਪਣੀ ਮਰਜ਼ੀ ਕਰਿਆ ਕਰੋ ਪੂਰੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਭਾਜੀ ਇਹਦਾ ਜਾਇਜ਼ ਵੀਰ ਜੀ, ਇੱਕ ਗੱਲ ਆਪਾਂ ਹੋਰ ਦੱਸਦੇ, ਕੱਲ ਵੱਛੀ ਲੈਣੀ ਹੈ, ਕੱਲ ਸੌਦਾ ਨਹੀਂ ਹੋਇਆ, ਥੋੜੀ ਕਸਰ ਅੜ ਗਈ ਸੀ।
ਅੱਛਾ, ਠੀਕ ਹੈ।
ਮੈਂ ਕਈ ਵੀਰ ਭਰਾ ਹੈ ਨਾ ਥੱਲੇ ਵਿਖਾਵਾ ਘੱਟ ਵਾ, ਫਿਰ ਸੱਤ ਵਜੇ ਭਾਈ ਵੱਛੀ ਚੋਈ, ਰਾਤ ਫੋਨ ਤੇ ਸੌਦਾ ਹੋ ਗਿਆ ਸੀ।
ਹਾਂਜੀ। ਅੱਛਾ,
ਹਾਂਜੀ, ਕੋਈ ਵੀਰ ਭਰਾ ਸਾਡੇ ਘਰ ਤੇਰਾਂ ਕਿਲੋ ਦੋ ਟਾਈਮ ਚੋ ਕੇ ਲੈ ਜੇ, ਅੱਜ ਹੀ ਆਪਣੇ ਕੋਲ ਆਈ ਆ, ਦੋ ਘੰਟੇ ਹੋਏ ਰੁਪਈ ਭਾਜੀ ਇਹ ਆਈ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਫਿਰ ਮੁੱਲ ਇਹਦਾ ਜਾਇਜ਼ ਜਿਹਾ ਕਰੀਏ।
ਮੁੱਲ ਤੁਸੀਂ ਦੱਸ ਦਿਓ ਰੁਪਈ ਭਾਜੀ। ਜਾਇਜ਼ ਰੁਪਈ ਭਾਜੀ ਪੰਤਾਲੀ ਹਜ਼ਾਰ ਰੁਪਈਆ।
ਹਾਂਜੀ, ਪੰਤਾਲੀ ਹਜ਼ਾਰ ਵਿੱਚੋਂ ਕਰਨਾ ਮਾਨਤਾਨ?
ਹਾਂਜੀ, ਜੋ ਮਾਨਤਾਨ ਕਰਾਉਣਾ ਵੱਡੇ ਭਾਜੀ ਕਰਾ ਲਓ, ਕਰਾ ਲਓ ਜੋ ਕਰਾਉਣਾ।
ਖੁੱਲ੍ਹਾ ਹੀ ਕਰੋ ਮਾਨਤਾਨ ਫਿਰ। ਬਤਾਲੀ ਦੇ ਦਈਏ?
ਹਾਂਜੀ, ਦੇ ਦਾਂਗੇ ਵੱਡੇ ਭਾਜੀ, ਕੋਈ ਨਹੀਂ ਕਰ ਦਾਂਗੇ ਛੋਟ ਛੱਪਾ ਵੀ ਭਾਜੀ, ਕੋਈ ਗੱਲ ਨਹੀਂ।
ਬਤਾਲੀ ਦੀ ਮੌਕੇ ਤੇ ਹੋਰ ਕਰ ਦੋਗੇ? ਕੋਈ ਫੋਨ ਲਾਵੇ ਇੱਕ ਵਾਰੀ।
ਆਪਾਂ ਲੈਣ ਦੇਣ ਵਾਲੀ ਗੱਲ ਕੀਤੀ, ਮੋੜਨਾ ਨਹੀਂ ਕਿ ਵੀਰ ਭਰਾ ਨੂੰ। ਕੋਈ ਵੀਰ ਭਰਾ ਵੱਛੀ ਲੈ ਜਾਊਗਾ, ਦੁੱਧ ਪੰਦਰਾਂ ਸੋਲਾਂ ਕਿਲੋ ਚੋਊਗਾ।
ਠੀਕ ਆ,
ਹਾਂਜੀ ਵੀਰ ਜੀ, ਆਪਾਂ ਬਾਰ-ਬਾਰ ਇਹੋ ਗੱਲ ਕਹਿੰਦੇ ਵੀ ਅੱਜ ਹੀ ਆਪਣੇ ਕੋਲ ਆਈ ਇੱਕ ਦੋ ਟਾਈਮ ਸਾਡੇ ਘਰ ਚੋਲੇ, ਤਿੰਨ ਟਾਈਮ ਰੁਪਏ ਭਾਜੀ ਚੋਲੇ, ਸਾਡੇ ਘਰ ਤਸੱਲੀ ਕਰਕੇ ਖੜੇ।
ਇੱਥੋਂ ਹੀ ਚੋ ਕੇ ਖੜੇ ਹਨਾ। ਠੀਕ ਆ।
ਹਾਂਜੀ,
ਤੇ ਹੁਣ ਆਹ ਦੋ ਨੰਬਰ ਤੇ ਜਿਹੜੀ।
ਇਹਦੇ ਕੋਲ ਵੀ ਭਾਈ ਦੁੱਧ ਹੋਊਗਾ ਦਸ ਕਿਲੋ, ਗਰੰਟੀ ਦੇਵਾਂਗੇ ਨੌ ਕਿਲੋ ਦੀ।
ਅੱਛਾ, ਠੀਕ ਹੈ।
ਇਹ ਮਹੀਨੇ ਦੀ ਸੂਈ ਜੇ, ਮਹੀਨੇ ਤੋਂ ਬਾਹਰ ਵੀ ਕੋਈ ਵੀਰ ਮਿਥਲੇ, ਦੋ ਦਿਨ ਅੰਦਰ ਮਿਥਲੇ, ਬਾਹਰ ਮਿਥਲੇ।
ਆ ਮਹੀਨੇ ਤੋਂ ਬਾਹਰ ਵੀ ਹੋ ਸਕਦੀ ਆ, ਥੋੜਾ ਉੱਚਾ ਹੀ ਆ ਬੱਚਾ। ਤੇ ਆਹ ਥਣ ਜੇ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਤੋਰੋ ਫਿਰ ਇਹਨਾਂ ਵੀ।
ਠੰਡੀ ਠੁੰਡੀ ਇਹ ਵੀ ਬੜੀ ਆ ਭਾਜੀ ਵੱਛੀ, ਬਸ ਡਰਦੀ ਆ।
ਠੀਕ ਹੈ,
ਆ ਵੇਖੋ, ਇਹ ਨਾ ਵੀਰ ਭਰਾ ਕਵੇ, ਚਵਾ ਪਸਮਾ ਇੱਕ ਨੰਬਰ ਹੋਊਗਾ, ਕੋਈ ਭੂਰ ਛੱਟਾ ਹੋਵੇ ਆਪਾਂ ਜ਼ਿੰਮੇਵਾਰ ਆ, ਰੱਸੀ ਨਹੀਂ ਪਾਉਣੀ ਨਹੀਂ ਚੋਣ ਲੱਗਿਆ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ, ਦੋਵਾਂ ਨੂੰ ਨਹੀਂ ਪਾਉਣ ਦੀ ਲੋੜ ਰੁਪਈ ਭਾਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਜਾਇਜ਼ ਆ ਰੁਪਈ ਭਾਜੀ ਇਹਦਾ ਬੱਤੀ ਹਜ਼ਾਰ ਰੁਪਈਆ।
ਕਿੰਨਾ? ਬੱਤੀ ਹਜ਼ਾਰ ਆ।
ਹਾਂਜੀ, ਜਿੰਨਾ ਕਰ ਦੋ ਕਹਿ ਦੋਗੇ ਵੱਡੇ ਭਾਜੀ ਓਨਾ ਕਰ ਦਾਂਗੇ।
ਵਿੱਚੋਂ ਕਿੰਨਾ ਮਾਨ ਕਰ ਦਈਏ? ਤੀਹ ਦੀ ਦੇ ਦਈਏ?
ਹਾਂਜੀ, ਦੇ ਦਾਂਗੇ ਵੀਰ ਜੀ, ਹੋਰ ਛੱਡ ਦਾਂਗੇ ਯਾਰ, ਕੋਈ ਗੱਲ ਨਹੀਂ ਰੁਪਈ ਭਾਜੀ।
ਤੀਹ ਦੀ। ਅੱਛਾ, ਠੀਕ ਆ।
ਹਾਂਜੀ, ਕਰ ਦਾਂਗੇ ਮਾਨ ਤਾਨ, ਖੁੱਲਾ ਖੁੱਲਾ ਕਰਾਂਗੇ ਕੋਈ ਵੀਰ ਭਰਾ ਜੋੜਾ ਨੂੰ ਖੁੱਲਾ ਕਰਾਂਗੇ ਰੁਪਈ ਭਾਜੀ।
ਤੇ ਮਾਨ ਤਾਨ ਤੇ ਖੁੱਲੇ ਖੁੱਲ ਕੋ ਫੋਨ ਲਾਵੇ ਇੱਕ ਵਾਰੀ ਹਨਾ, ਕੋਈ ਮੁੱਲ ਲਾਵੇ ਇੱਕ ਵਾਰੀ।
ਫੋਨ ਲਾਵੇ ਵੀਰ ਭਰਾ, ਮੋੜ ਦੇਣੀ ਆ, ਨੌ ਕਿਲੋ ਤੋਂ ਸਾਡੇ ਘਰ ਚੋ ਕੇ ਕੋਲ ਲੈ ਜੇ ਵੀਰ ਭਰਾ।
ਠੀਕ ਆ, ਕੋ ਮੁੱਲ ਇੱਕ ਵਾਰੀ ਲਾਵੇ ਤੇ ਆਪੇ ਸੌਦਾ।
ਹਾਂਜੀ, ਮੁੱਲ ਲਾਵੇ ਵੀਰ ਭਰਾ, ਮੋੜ ਦੇਣਾ ਵੀ ਭਾਜੀ, ਆਪਾਂ ਅੱਗੇ ਵੀ ਨਹੀਂ ਕਦੀ ਮੋੜਿਆ, ਹੁਣ ਵੀ ਨਹੀਂ ਮੋੜਨਾ।
ਠੀਕ ਆ।
ਹਾਂਜੀ, ਇਹ ਵੀਰ ਜੀ ਗਾਣਾ ਅੱਜ ਹੀਟ ਚ ਆਈ ਜੇ, ਡਾਕਟਰ ਨੂੰ ਫੋਨ ਕੀਤਾ, ਜਾਇਆ ਜਾਂਦਾ, ਸ਼ਾਮਾਂ ਨੂੰ ਆਊਂਗਾ, ਜੇ ਤੇ ਰਹਿ ਗਈ ਆਪਣੇ ਕੋਲ ਟੀਕਾ ਲਵਾ ਦਾਂਗੇ, ਨਹੀਂ ਤੇ ਕੋਈ ਵੀਰ ਭਰਾ ਲਾ ਕੇ ਜਾ ਕੇ ਲਵਾ ਲੇ।
ਤੇ ਆਹ ਗਾਂ ਜੀ ਜਿਹੜੀ? ਅੱਛਾ ਅੱਛਾ, ਠੀਕ ਹੈ।
ਹਾਂਜੀ, ਦੁੱਧ ਵੀ ਭਾਜੀ ਕੋਈ ਛੇ ਕਿਲੋ, ਹੁਣ ਆਪਾਂ ਦੇਵਾਂਗੇ ਸਾਢੇ ਚਾਰ ਕਿਲੋ ਕਰਕੇ, ਉਹ ਹੀਟ ਚ ਆ ਗਈ ਨੇ ਘਟਣਾ ਵਾ।
ਕਿੰਨਾ ਦੁੱਧ ਦੇ ਦੇਗਾ? ਠੀਕ ਹੈ, ਤੋਰੋ ਹਾਂ ਫਿਰ।
ਹਾਂਜੀ,
ਚਾਰ ਸਾਢੇ ਚਾਰ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ ਹੁਣ ਮੌਕੇ ਤੇ। ਬਾਕੀ ਗਰਮੀ ਗੁਰਮੀ ਆ, ਪੱਠੇ ਪੁੱਠੇ ਖਤਮ ਹੋਏ ਆ, ਉਹਦੇ ਕਰਕੇ ਗਾਵਾਂ ਫਿਰ ਜ਼ਿਆਦਾ ਥੱਲੇ ਚੱਲ ਗਈਆਂ ਦੁੱਧੋਂ।
ਠੰਡੀ ਠੁੰਡੀ ਇਹ ਵੀ ਬੜੀ ਹਰਪੀ ਭਾਜੀ,
ਬਾਕੀ ਇਹ ਕਿ ਜੇ ਚਾਰ ਕਿਲੋ ਦੁੱਧ ਦੇਈ ਜਾਵੇ, ਘਰ ਦਾ ਚਾਹ ਪਾਣੀ ਦਾ ਸਾਰੀ ਜਾਣਾ ਇਹਨੇ।
ਬਿਲਕੁਲ ਵਧੀਆ ਵਧੀਆ ਹਰਪੀ ਭਾਜੀ ਸਾਰੂਗੀ।
ਸਾਰੇ ਵੀਰ ਨਹੀਂ ਜ਼ਿਆਦਾ ਪੈਸੇ ਖਰਚਣ ਵਾਲੇ ਹੁੰਦੇ, ਕਈਆਂ ਨੂੰ ਹੁੰਦਾ ਕਿ ਚਲੋ ਸਾਡਾ ਚਾਹ ਪਾਣੀ ਦਾ ਘਰ ਦਾ ਸਰੀ ਜਾਵੇ। ਤੇ ਇਹਦਾ ਮੁੱਲ
ਮੁੱਲ ਛੋੜਾ ਜਿਹਾ ਹਰਪੀ ਭਾਜੀ ਇਹਦਾ ਦਸ ਹਜ਼ਾਰ ਰੁਪਈਆ।
ਕਿੰਨਾ? ਦਸ ਹਜ਼ਾਰ ਆ।
ਹਾਂਜੀ, ਜੋ ਕਰਾਉਣਾ ਕਹਿ ਲਓ, ਤੁਸੀਂ ਕਹਿ ਲਓ ਵੱਡੇ ਭਾਜੀ, ਤੁਹਾਡਾ ਕਹਿਣਾ ਨਹੀਂ ਮੋੜਨਾ।
ਵਿੱਚੋਂ ਕਿੰਨਾ ਕਰਨਾ ਮਾਣ? ਆਪ ਹੀ ਜੱਸ ਨੂੰ ਕਰ ਦਿਓ ਬਿਲਕੁਲ, ਤੁਸੀਂ ਆਪ ਹੀ ਦੱਸਣਾ ਹੈ।
ਨਹੀਂ, ਤੁਸੀਂ ਕਹਿ ਲਓ।
ਅੱਠ ਦੀ ਦੇ ਦਈਏ?
ਹਾਂਜੀ, ਪਝੱਤਰ ਸੌ ਦੀ ਦੇਣ ਲੈਣ ਵਾਲੀ ਅੱਜ ਗੱਲ ਕੀਤੀ ਜੀ, ਪਝੱਤਰ ਸੌ ਦੀ ਦੇ ਦਾਂਗੇ।
ਅੱਠ ਦੀ। ਅੱਛਾ ਠੀਕ ਹੈ ਜੀ, ਠੀਕ
ਗੱਲ ਹੀ ਕੋਈ ਨਾ ਭਾਜੀ, ਕੋਈ ਵੀਰ ਭਰਾ ਫੋਨ ਲਾਵੇ ਮੋੜ ਦੇਣੇ ਆਪਾਂ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ, ਬਸ ਬਸ ਵੀਰ ਜੀ, ਸੂਈਆਂ ਸਾਈਆਂ ਕੋਈ ਵੀਰ ਭਰਾ ਚੋ ਕੇ ਖੜੇ, ਹੱਥ ਜੋੜ ਕੇ ਆਪਾਂ ਬੇਨਤੀ ਕਰਦੇ, ਦੁੱਧ ਕੱਢਣ ਲੈ ਜੰਨੇ ਜੀ, ਸਾਡੇ ਘਰ ਰਹਿੰਦੇ ਨੇ ਵੀਰ ਜੀ, ਕੋਈ ਗੁੱਸਾ ਨਹੀਂ ਆਪਾਂ ਨੂੰ।
ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ।
ਹਾਂਜੀ।
ਇਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਕਿ ਦੁੱਧ ਕੱਢ ਦੇਣ ਤੇ ਲੈ ਜਾਓ, ਨਹੀਂ ਤੇ ਇੱਥੇ ਹੀ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ, ਪਰ ਆਪ ਵੇਖ ਚਾਖ ਕੇ ਪਸ਼ੂ ਖੜਨਾ ਉਹ ਜ਼ਿੰਮੇਵਾਰੀ ਤੁਹਾਡੀ ਆ।